ਸਾਈਡ ਤੇ ਆ ਜਾ ਫਿਰ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਧਨੌਲਾ। ਉਹ ਟੌਪ ਦੇ ਨਗੀਨੇ ਇੱਥੇ ਪਹੁੰਚੇ ਹੋਏ ਆ। ਉਹ ਡਬਲ ਮੱਝ ਆ ਬਾਈ ਦੀ, ਇੱਥੋਂ ਲੋਕਲ ਹੀ ਆ ਬਾਈ ਧਨੌਲੇ ਤੋਂ।
ਬਾਕੀ ਰੇਟ ਪੁੱਛਦੇ ਆ ਬਾਈ ਤੋਂ ਕੀ ਰੇਟ ਹੈ ਇਹਦਾ ਤੇ ਕਿਹੜਾ ਸੂਆ ਸੂਈ ਹੋਈ ਹੈਗੀ।
ਵੱਡੇ ਆਰਡਰ ਦੀ ਮਾਲਕ ਆ, ਥੱਲੇ ਲੱਗਦਾ ਆਰਡਰ।
ਪਹਿਲਾਂ ਚੈੱਕ ਕਰੋ, ਮੋਟਾ ਮੋਟਾ ਥਣ ਲੱਗਿਆ,
ਕਿਹੜੇ ਸੂਏ ਆਖਿਆ ਸੀ ਆਪਣੀ ਸੂਈ?
ਤੀਜੇ ਤੀਜੇ ਜੀ।
ਤੀਜੇ ਸੂਏ ਸੂਣ ਵਾਲੀ ਆ। ਰੇਟ ਇੱਕ ਲੱਖ ਕਰਿਆ ਸੀ, ਇੱਕ ਲੱਖ ਰੁਪਈਆ ਰੇਟ ਆ।
ਵੱਡੇ ਸਿੰਗਾਂ ਦੀ ਆ। ਆਜੋ ਕਰੀਏ ਬਾਈ ਨਾਲ ਗੱਲ।
ਬਹੁਤ ਵਧੀਆ ਮੱਝ ਆ, ਚੰਗੇ ਦੁੱਧ ਵਾਲੀ ਬਾਈ ਜੀ। ਅੱਗੇ ਦਿਖਾ ਦਿੰਦੇ ਆ ਤੁਹਾਨੂੰ ਹੋਰ ਨਗੀਨੇ। ਆ ਬੂਰੀ ਪਤਾ ਨੀ ਕਿਹਦੀ ਆ, ਬਹੁਤ ਚੰਗੀ ਮੱਝ ਖੜੀ ਆ ਬੂਰੀ। ਆਪਣੀ ਝੋਟੀ ਆ, ਆਈ ਉਰਾ ਮਾੜਾ ਜਿਹਾ ਬਣਾਉਣੀ ਵੀਡੀਓ। ਬਹੁਤ ਚੰਗੀਆਂ ਮੱਝਾਂ। ਇਹ ਮੰਡੀ ਧਨੌਲਾ ਵੀਰਿਓ ਹਰ ਮਹੀਨੇ ਗਿਆਰਾਂ ਤਰੀਕ ਦੀ ਲੱਗਦੀ ਹੈ ਸੱਜਣੋ। ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਇੱਥੇ।
ਇਹਨੂੰ ਵੇਚਦੇ ਓਏ, ਇਹਨੂੰ ਫੜਾ ਦੇ। ਮੈਂ ਸੱਪ ਕੇ ਵਰਗੀ ਭਾਵੇਂ। ਕਿੰਨੇ ਪੈਸੇ ਮੰਗਦੇ? ਪਾਣੀ ਪੀਣਾ ਪਾਣੀ ਹੈ?
ਸੂਣ ਵਾਲੀ ਮੱਝ ਆਪਣੀ ਕਿਹੜੇ ਸੂਏ? ਦੂਜਾ। ਕੀ ਰੇਟ ਕਰਿਆ ਵੀਰੇ? ਇੱਕ ਪੰਤਾਲੀ, ਪੰਤਾਲੀ ਰੇਟ ਆ। ਦੂਜੇ ਸੂਏ ਸੂਣ ਵਾਲੀ ਝੋਟੀ ਆ। ਵੱਡੀ ਭਾਰੀ ਮੰਡੀ ਆ ਬਾਈ ਜੀ, ਮੰਡੀ ਧਨੌਲਾ ਦੀ। ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਇੱਥੇ।
ਹੈਗਾ ਇਹ ਕੱਟੀ ਗਾ।
ਵੱਡੇ ਕੱਦ ਕਾਠ ਵਾਲੀ ਮੱਝ ਆ।
ਇਹ ਹੈ ਮੰਡੀ ਧਨੌਲਾ ਵੀਰਿਓ।
ਆ ਝੋਟੀ ਕੱਢ ਦੂਜੀ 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 ਇੱਧਰ ਲਈ। ਮੁੱਲ ਇੱਕ ਪੱਚੀ ਹੈ ਜੀ।
ਮੁੱਲ ਦੱਸੋ ਜੀ ਮੁੱਲ। ਹਾਂ, ਇੱਕ ਪੱਚੀ।
ਇੱਕ ਪੱਚੀ।
ਚਲੋ ਜੀ।
ਇਧਰ ਆਏ ਪਰ ਇਧਰੋਂ ਇਧਰੋਂ ਕੱਪੜਾ ਵਾਲੇ ਅਗਲੇ ਪਾਸੇ।
ਬਹੁਤ ਭਰੀ ਮੰਡੀ ਹੈ ਬਾਈ ਜੀ। ਸੌਦਾ ਆਪਦਾ ਵੇਖ ਪਰਖ ਕੇ ਕਰਨਾ, ਤਸੱਲੀ ਆਪਣੀ ਆਪ ਕਰਨੀ ਆ। ਇਹ ਆ ਮੰਡੀ ਧਨੌਲਾ ਦੇ ਰੰਗ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਦੇਖ ਲਓ, ਥੱਲੇ ਲੱਗਦੇ ਲੇਵੇ। ਆਪਣੀ ਮੱਝ ਬਾਈ ਆਹ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਪੱਤੀ ਸ਼ੇਖਵਾ ਤੇ।
ਤੇ ਕਿਹੜੇ ਸੂਈ ਸੂਈ ਬਈ ਆ?
ਇਹ ਪੰਜ ਚੌਥੇ ਹੈ ਜੀ।
ਚੌਥੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਈ ਸੱਤ ਦਿਨ।
ਕਿੰਨਾ ਕੁ ਦੁੱਧ ਪਾਊ ਐਤਕੀ?
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਦੋ ਅਠਾਰਾਂ ਲੀਟਰ ਜੀ।
ਅਠਾਰਾਂ। ਕੀ ਰੇਟ ਕਰਤਾ?
ਇਹ ਡੇਢ ਲੱਖ ਰੁਪਏ।
ਡੇਢ ਲੱਖ ਰੇਟ ਆ। ਅਠਾਰਾਂ ਲੀਟਰ ਕਹਿੰਦਾ ਬਾਈ ਦੁੱਧ ਦੇਊ। ਕੱਦ ਕੁੱਦ ਚੰਗਾ ਮੱਝ ਦਾ। ਆਰਡਰ ਵੀ ਵਧੀਆ ਬਣਾ। ਇਹ ਆ ਮੰਡੀ ਧਨੌਲਾ ਦੇ ਰੰਗ ਢੰਗ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਦੋ ਹੀ।